ਮਜਬੂਰੀ ਕੀ ਬਣੀ ਕਿ ਇਸ ਉਮਰ ਦੇ ਵਿੱਚ ਵੀ ਤੁਸੀਂ ਆਰਾਮ ਨਹੀਂ ਫਰਮਾ ਰਹੇ, ਪਰਿਵਾਰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ?
ਵਾਹਿਗੁਰੂ ਜੀ, ਅੱਜ ਹੀ ਆਰਾਮ ਫਰਮਾ ਲਈਏ ਨਾ ਤੇ ਕੱਲ੍ਹ ਨੂੰ ਘਰ ਬਹਿ ਕੇ ਗੋਹੇ ਹੋ ਜਾਵਾਂਗੇ। ਜਿਹੜਾ ਚੱਲਦਾ ਰਿਹਾ ਤੇ ਲੋਹਾ, ਬਹਿ ਗਿਆ ਤੇ ਗੋਹਾ।
ਉਮਰ ਕਿੰਨੀ ਹੋਈ ਹੈ ਤੁਹਾਡੀ?
ਉਮਰ 72 ਸਾਲ ਤੋਂ ਉੱਪਰ ਟੱਪ ਚੱਲੀ ਹੈ।
ਠੰਡ ਇੰਨੀ ਪੈ ਰਹੀ ਹੈ, ਪਰ ਤੁਸੀਂ ਠੰਡ ਦੇ ਵਿੱਚ ਵੀ 10-20 ਰੁਪਈਏ ਬਚਦੇ ਹੋਣੇ ਮੇਰੇ।
ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਦਾ ਆਸਰਾ, ਉਹ ਜੋ ਕੁਝ ਦਿੰਦਾ ਸ਼ਾਮ ਨੂੰ ਸ਼ੁਕਰ ਕਰੀਦਾ ਕਿ ਤੇਰਾ ਹੀ ਓਟ ਹੈ ਵਾਹਿਗੁਰੂ ਗੁਰੂ ਨਾਨਕ, ਜਦੋਂ ਦਿੱਤਾ ਹੀ ਤੇਰਾ ਸ਼ੁਕਰ।
ਸੋ ਹੋਇਆ ਕੀ ਇਹ ਤੁਹਾਡੇ ਹੱਥ ਨੂੰ, ਕਿਉਂਕਿ ਹੱਥ ਦਾ ਹਾਲਾਤ ਜਿਹੜੇ ਬਣੇ ਹੋਏ ਨੇ?
ਇਹ ਐਕਸੀਡੈਂਟ ਹੋ ਗਿਆ ਸੀਗਾ, ਦੋ ਵਾਰੀ ਮੈਂ ਆਪਰੇਸ਼ਨ ਕਰਾ ਚੁੱਕਾ ਹਾਂ। ਇਹ ਆਪਰੇਸ਼ਨ ਦੇ ਨਾਲ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਆਪਰੇਸ਼ਨ ਨਾਲ ਮੇਰੀ ਇੱਕ ਵਾਰੀ ਪਹਿਲੀ ਵਾਰੀ ਭਾਰ ਚੁੱਕ ਰਹੇ ਹੁੰਦੇ ਸਾਂ, ਪਹਿਲੀ ਵਾਰੀ ਬਾਂਹ ਖਰਾਬ ਹੋ ਗਈ, ਦੂਜੀ ਵਾਰੀ ਆਪਰੇਸ਼ਨ ਕਰਾਇਆ ਤੇ ਇੱਥੇ ਬਾਬਾ ਡਾਕਟਰਾਂ ਨੇ ਇੱਥੇ ਪਲੇਟ ਪਾਤੀ ਤੇ ਇੱਥੇ ਰੋਡ ਪਾਤੀ ਸੀ। ਉਹ ਰੋਡ ਗਈ ਬਾਹਰ ਨਿਕਲ, ਇਹ ਇੱਧਰ ਹੱਡੀ ਉੱਚੀ ਹੋ ਗਈ ਹੈ, ਇੱਧਰ ਪਲੇਟ ਹੈਗੀ ਹੈ।
ਪਰਿਵਾਰ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਆ, ਪਰਿਵਾਰ ਦੇ ਵਿੱਚ ਕਿੰਨੇ ਬੱਚੇ ਨੇ ਤੁਹਾਡੇ ਤੇ ਜੀਵਨ ਸਾਥੀ ਨਾਲ ਹੀ ਹੁਣ?
ਜੀਵਨ ਸਾਥੀ ਨਾਲ ਹੀ ਹੈ ਜੀ, ਨਾਲ ਬੱਚਾ ਮੁੰਡਾ ਇੱਕ ਹੈ, ਤਿੰਨ ਕੁੜੀਆਂ ਸੀ ਵਿਆਹੀਆਂ ਤੇ ਉਹਨੇ ਇੱਕ ਸਭ ਕੁਝ ਕੀਤਾ, ਅਸੀਂ ਵੀ ਉਹਦੇ ਆਸਰੇ ਨਾਲ ਚੱਲਦੇ ਪਏ।
ਦੋਸਤੋ, ਮਜਬੂਰੀਆਂ ਤੇ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਬਹੁਤ ਸਾਰੇ ਇਨਸਾਨ ਨੇ ਜਿਹੜੇ ਆਪਣੇ ਬੱਚੇ ਪਾਲਣ ਵਾਸਤੇ, ਪਰਿਵਾਰ ਪਾਲਣ ਵਾਸਤੇ ਵੱਡੀ ਉਮਰ ਦੇ ਵਿੱਚ ਵੀ ਮਿਹਨਤ ਨੂੰ ਤਰਜੀਹ ਦਿੰਦੇ ਨੇ। ਇਹ ਮਜਬੂਰੀਆਂ ਹੁੰਦੀਆਂ ਨੇ ਕਿਉਂਕਿ ਹਾਲਾਤ ਹੀ ਇਹੋ ਜਿਹੇ ਬਣ ਜਾਂਦੇ ਨੇ। ਤਾਂ ਅੱਜ ਤਸਵੀਰਾਂ ਤੁਹਾਡੇ ਨਾਲ ਦਰਬਾਰ ਸਾਹਿਬ ਦੇ ਨੇੜੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ 75 ਸਾਲ ਦੇ ਬਾਬਾ ਜੀ ਨੇ ਆਪਣਾ ਮਿਹਨਤ ਨਾਲ ਪਰਿਵਾਰ ਪਾਲ ਰਹੇ ਨੇ ਤੇ ਬਾਪੂ ਜੀ ਦਾ ਹੱਥ ਵੀ ਸਹੀ ਤਰ੍ਹਾਂ ਸੇ ਨਹੀਂ ਚੱਲਦਾ, ਕਿਉਂਕਿ ਹੱਥ ਦੇ ਵਿੱਚ ਪ੍ਰੋਬਲਮ ਹੈ ਕੋਈ, ਪਰ ਫਿਰ ਵੀ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੱਚਿਆਂ ਦੇ ਖਿਡੌਣੇ ਵੇਚ ਰਹੇ ਨੇ, ਚਾਹੇ 10-20 ਰੁਪਈਏ ਬਚਦੇ ਨੇ ਇਹਨਾਂ ਨੂੰ ਇਸ ਸਮਾਨ ਦੇ ਵਿੱਚੋਂ, ਪਰ ਫਿਰ ਵੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਦੇ ਨੇ। ਤਾਂ ਬਾਪੂ ਜੀ ਦੀ ਉਮਰ ਜਿਵੇਂ ਕਿ 75 ਸਾਲ ਨੇ, ਪਰ ਦੂਜਿਆਂ ਵਾਸਤੇ ਮਿਸਾਲ ਬਣੇ ਹੋਏ ਨੇ। ਬਹੁਤ ਸਾਰੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਹੜੇ ਜੇ ਹੱਥ ਪੈਰ ਸਲਾਮਤ ਹੁੰਦਿਆਂ ਵੀ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ, ਪਰ ਬਾਪੂ ਜੀ ਦੇ ਚਾਹੇ ਹੱਥ ਸਹੀ ਤਰ੍ਹਾਂ ਨਹੀਂ ਚੱਲਦੇ, ਫਿਰ ਵੀ ਦੂਜਿਆਂ ਸਾਹਮਣੇ ਹੱਥ ਨਹੀਂ ਫੈਲਾ ਰਹੇ, ਆਪਣੀ ਮਿਹਨਤ ਨੂੰ ਤਰਜੀਹ ਦੇ ਰਹੇ ਨੇ ਅਤੇ ਪਰਿਵਾਰ ਪਾਲ ਰਹੇ ਨੇ। ਤਾਂ ਸਭ ਤੋਂ ਵੱਡੀ ਚੀਜ਼ ਇਹ ਵੀ ਹੈ ਕਿ ਬਾਪੂ ਜੀ ਜਦੋਂ ਵੀ ਇਹਨਾਂ ਨੂੰ ਤੁਸੀਂ ਦੇਖੋਗੇ, ਰੱਬ ਦਾ ਨਾਮ ਜਪਦੇ ਹੋਏ ਨਜ਼ਰ ਆਉਂਦੇ ਨੇ। ਉਸ ਰੱਬ ਦੇ ਉੱਪਰ ਅਟੁੱਟ ਵਿਸ਼ਵਾਸ ਹੈ, ਰੱਬ ਤੇ ਡੋਰਾਂ ਨੇ। ਚਾਹੇ ਠੰਡ ਪੂਰੀ ਤਰ੍ਹਾਂ ਪੈ ਰਹੀ ਹੈ, ਪਰ ਫਿਰ ਵੀ ਠੰਡ ਦੇ ਵਿੱਚ ਵੀ ਬਾਪੂ ਜੀ ਜਿਹੜੇ ਨੇ ਨਾਮ ਜਪ ਰਹੇ ਨੇ ਅਤੇ ਆਪਣਾ ਸਮਾਨ ਵੇਚ ਕੇ ਬੱਚਿਆਂ ਦਾ ਪਰਿਵਾਰ ਪਾਲ ਰਹੇ ਨੇ। ਤੇ ਬਾਪੂ ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਜੀ।
ਤੇ ਬਾਬਾ ਜੀ, ਪਹਿਲਾਂ ਤਾਂ ਜੱਫੀ ਜ਼ਰੂਰ ਪਾਵਾਂਗੇ ਤੁਹਾਡੇ ਨਾਲ, ਕਿਉਂਕਿ ਬਹੁਤ ਮਿਹਨਤ ਨਾਲ ਤੁਸੀਂ ਪਰਿਵਾਰ ਪਾ ਰਹੇ ਹੋ ਅਤੇ ਸਲਾਮ ਹੈ ਤੁਹਾਡੀ ਮਿਹਨਤ ਨੂੰ ਵੀ।
ਵਾਹਿਗੁਰੂ ਜੀ, ਧੰਨ ਧੰਨ ਗੁਰੂ, ਧੰਨ ਗੁਰੂ ਨਾਨਕ ਤੇਰਾ, ਵਾਹਿਗੁਰੂ ਤੇਰਾ ਯਾਰ।
ਤਾਂ ਮਜਬੂਰੀ ਕੀ ਬਣੀ ਕਿ ਇਸ ਉਮਰ ਦੇ ਵਿੱਚ ਵੀ ਤੁਸੀਂ ਆਰਾਮ ਨਹੀਂ ਫਰਮਾ ਰਹੇ, ਪਰਿਵਾਰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਹੇ ਹੋ?
ਵਾਹਿਗੁਰੂ ਜੀ, ਅੱਜ ਆਰਾਮ ਫਰਮਾ ਲਈਏ ਨਾ ਤੇ ਕੱਲ੍ਹ ਨੂੰ ਘਰ ਬਹਿ ਕੇ ਗੋਹੇ ਹੋ ਜਾਂਗੇ। ਜੇ ਚੱਲਦਾ ਰਿਹਾ ਤੇ ਲੋਇਆ, ਬਹਿ ਗਿਆ ਤੇ ਗੋਇਆ। ਮੈਂ ਕੀ ਬਹਿ ਕੇ ਕੀ ਕਰਨਾ ਸੀ? ਜੇ ਜਿੰਨੀ ਦੇਰ ਦੀ ਹਿੰਮਤ ਹੈ, ਤਾਕਤ ਹੈ, ਉਨੀ ਦੇਰ ਆਪਾਂ ਕੰਮ ਕਿਉਂ ਛੱਡੀਏ?
ਤੇ ਬਾਪੂ ਜੀ, ਉਮਰ ਕਿੰਨੀ ਹੋਈ ਹੈ ਤੁਹਾਡੀ?
ਮੇਰੀ ਉਮਰ 72 ਸਾਲ ਤੋਂ ਉੱਪਰ ਟੱਪ ਚੱਲੀ ਆ।
ਤੇ ਕੀ ਵੇਚ ਰਹੇ ਹੋ ਇੱਥੇ? ਅਸੀਂ ਦੇਖਿਆ ਬੱਚਿਆਂ ਦੇ ਖਿਡੌਣੇ ਵੇਚ ਰਹੇ ਹੋ।
ਮੈਂ ਖਿਡੌਣੇ ਵਗੈਰਾ ਹੀ ਵੇਚਦਾ ਜੀ, ਇਸ ਤਰ੍ਹਾਂ ਕੋਈ ਖਿਡੌਣੇ ਹੀ ਆ ਤੁਹਾਡੇ ਅੱਗੇ ਆ, ਤਾਂ ਕੋਈ ਏਦਾਂ ਹੀ ਗੁਜ਼ਾਰਾ ਕਰ, ਸਭ ਵੇਚ ਵੇਚ ਕੇ ਗੁਜ਼ਾਰਾ ਕਰੀਦਾ।
ਹਾਂਜੀ, ਤਾਂ ਕਿੰਨੇ ਕੁ ਪੈਸੇ ਬਚ ਜਾਂਦੇ ਨੇ ਇੱਥੋਂ? ਠੰਡ ਇੰਨੀ ਪੈ ਰਹੀ ਆ, ਪਰ ਤੁਸੀਂ ਠੰਡ ਦੇ ਵਿੱਚ ਵੀ 10-20 ਰੁਪਈਏ ਬਚਦੇ ਹੋਣੇ ਮੇਰੇ ਖਿਆਲ ਨਾਲ।
ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਦਾ ਆਸਰਾ, ਉਹ ਜੋ ਕੁਝ ਦਿੰਦਾ ਸ਼ਾਮ ਨੂੰ ਸ਼ੁਕਰ ਕਰੀਦਾ ਕਿ ਤੇਰਾ ਹੀ ਓਟ ਹੈ ਵਾਹਿਗੁਰੂ ਗੁਰੂ ਨਾਨਕ, ਜਦੋਂ ਦਿੱਤਾ ਹੀ ਤੇਰਾ ਸ਼ੁਕਰ ਹੈ, ਜਿੰਨਾ ਵੀ ਦਿੱਤਾ ਤੇਰਾ ਸ਼ੁਕਰ ਹੈ, ਚਾਹੇ ਤੂੰ ਚੰਗਾ ਮਾੜਾ ਉਹਦਾ ਹੀ ਆਸਰਾ।
ਤੇ ਬਾਬਾ ਜੀ, ਮੈਂ ਦੇਖ ਰਿਹਾ ਜਿੰਨੀ ਵਾਰ ਵੀ ਤੁਸੀਂ ਸਾਡੇ ਨਾਲ ਵੀ ਬੋਲਚਾਲ ਗੱਲਬਾਤ ਕਰਦੇ ਹੋ, ਉਸ ਰੱਬ ਦਾ ਨਾਮ ਜ਼ਰੂਰ ਲੈਂਦੇ ਹੋ।
ਧੰਨ ਗੁਰੂ ਨਾਨਕ ਦਾ।
ਚਾਹੇ ਸਮਾਨ ਵੇਚਦੇ ਹੋ ਤਾਂ ਵੀ ਰੱਬ ਦਾ ਨਾਮ ਲੈ ਰਹੇ ਹੋ। ਇਹ ਰੋਜ਼ਾਨਾ ਦੀ ਰੂਟੀਨ ਆ ਤੁਹਾਡੀ?
ਹਾਂਜੀ ਵਾਹਿਗੁਰੂ ਜੀ, ਮੇਰੀ ਰੋਜ਼ਾਨਾ ਰੂਟੀਨ ਆ। ਮੈਨੂੰ ਇਸ ਤਰ੍ਹਾਂ ਧੰਨ ਗੁਰੂ ਨਾਨਕ ਦਾ ਆਸਰਾ, ਉਹਦਾ ਹੀ ਆਸਰਾ, ਉਹਦੀ ਓਟ ਹੈ। ਮੈਂ ਕਿਸੇ ਨੂੰ ਵੀ ਆਵਾਜ਼ ਦਿੰਦਾ ਤੇ ਇੱਦਾਂ ਹੀ ਦਿੰਦਾ, ਕਿਸੇ ਨੂੰ ਕਹਿੰਦਾ ਇੱਦਾਂ ਲੈ ਜਾਓ ਲੈ ਜਾਓ, ਇਹ ਨਹੀਂ ਕਹਿੰਦਾ। ਵਾਹਿਗੁਰੂ ਧੰਨ ਗੁਰੂ ਨਾਨਕ, ਵਾਹਿਗੁਰੂ ਜੀ ਧੰਨ ਗੁਰੂ ਨਾਨਕ ਤੁਹਾਡੇ ਹੱਥ ਲੈ ਲਾ ਬੱਚਿਆਂ ਵਾਸਤੇ ਕੋਈ ਆਟਾ। ਇਹੋ ਹੀ ਆਵਾਜ਼ ਦੇਈਦੀ, ਹੋਰ ਕੋਈ ਆਵਾਜ਼ ਨਹੀਂ ਦੇਈਦੀ।
ਕਿੰਨੀ ਦੇਰ ਤੋਂ ਬਾਬਾ ਜੀ ਇਹ ਖਿਡੌਣੇ ਵੇਚ ਰਹੇ ਹੋ?
ਮੈਨੂੰ 10-15 ਸਾਲ ਹੋ ਚੁੱਕੇ ਨੇ ਵਾਹਿਗੁਰੂ ਜੀ ਇੱਥੇ ਕੰਮ ਕਰਦੇ ਆ।
ਮੈਨੂੰ ਇਹ ਦੱਸੋ, ਹੋਇਆ ਕੀ ਇਹ ਤੁਹਾਡੇ ਹੱਥ ਨੂੰ? ਕਿਉਂਕਿ ਇਹ ਹੱਥ ਦਾ ਹਾਲਾਤ ਜਿਹੜੇ ਬਣੇ ਹੋਏ ਨੇ, ਕੀ ਹੋਇਆ?
ਮੇਰੇ ਵਾਹਿਗੁਰੂ ਜੀ ਐਕਸੀਡੈਂਟ ਹੋ ਗਿਆ ਸੀਗਾ, ਦੋ ਵਾਰੀ ਮੈਂ ਆਪਰੇਸ਼ਨ ਕਰਾ ਚੁੱਕਾ ਹਾਂ। ਇਹ ਆਪਰੇਸ਼ਨ ਦੇ ਨਾਲ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਆਪਰੇਸ਼ਨ ਨਾਲ ਮੇਰੀ ਇੱਕ ਵਾਰੀ ਪਹਿਲੀ ਵਾਰੀ ਭਾਰ ਚੁੱਕ ਰਹੇ ਹੁੰਦੇ ਸਾਂ, ਪਹਿਲੀ ਵਾਰੀ ਬਾਂਹ ਖਰਾਬ ਹੋ ਗਈ, ਦੂਜੀ ਵਾਰੀ ਆਪਰੇਸ਼ਨ ਕਰਾਇਆ ਤੇ ਇੱਥੇ ਬਾਬਾ ਡਾਕਟਰਾਂ ਨੇ ਇੱਥੇ ਪਲੇਟ ਪਾਤੀ ਤੇ ਇੱਥੇ ਰੋਡ ਪਾਤੀ ਸੀ। ਉਹ ਰੋਡ ਗਈ ਬਾਹਰ ਨਿਕਲ, ਇਹ ਇੱਧਰ ਹੱਡੀ ਉੱਚੀ ਹੋ ਗਈ ਹੈ, ਇੱਧਰ ਪਲੇਟ ਹੈਗੀ ਆ, ਜਿਸ ਕਰਕੇ ਇਹ ਉਂਗਲਾਂ ਕੰਮ ਨਹੀਂ ਕਰਦੀਆਂ।
ਤਾਂ ਦੋਸਤੋ, ਇਹ ਜਿਹੜੇ ਹੱਥ ਨੇ, ਚਾਹੇ ਸਹੀ ਤਰ੍ਹਾਂ ਚੱਲ ਨਹੀਂ ਪਾਉਂਦਾ, ਫਿਰ ਵੀ ਮਿਹਨਤ ਵਾਲੇ ਹੱਥ ਨੇ, ਤਾਂ ਅੱਜ ਵੀ ਮਿਹਨਤ ਨੂੰ ਤਰਜੀਹ ਦੇ ਰਹੇ ਨੇ। ਤੇ ਬਾਬਾ ਜੀ, ਇਲਾਜ ਹੋ ਹੀ ਨਹੀਂ ਪਾਇਆ ਸਹੀ ਤਰ੍ਹਾਂ ਜਾਂ ਪੈਸਿਆਂ ਤੋਂ ਇਲਾਜ ਨਹੀਂ ਹੋ ਪਾਇਆ?
ਵਾਹਿਗੁਰੂ ਜੀ, ਪੈਸੇ ਗੁਰੂ ਨਾਨਕ ਜੋ ਕਰੇ ਇਹਨੂੰ ਕੀ ਕਰਨਾ, ਪੈਸੇ ਜੇ ਗੁਰੂ ਨਾਨਕ ਰੱਖੇਗਾ, ਜਿੱਦਾਂ ਹੀ ਜਿਸ ਹਾਲਤ ਵੀ ਰੱਖੇ ਉਹਦੀ ਆਸ ਹੈ। ਮੈਂ ਉਹਦਾ ਹੀ ਓਟ ਲੈ ਕੇ ਕੰਮ ਕਰ ਰਿਹਾ, ਭਾਵੇਂ ਕੋਈ ਹੋ ਜਾਏ। ਅੱਜ ਆਪਰੇਸ਼ਨ ਕਰਾਈਏ ਤੇ ਅੱਜ ਕੱਲ੍ਹ ਕੀ ਹੈ, ਡਾਕਟਰ ਵੱਢੀ ਪਾ ਦਿੰਦੇ ਨੇ।
ਜੇ ਕੋਈ ਇੱਦਾਂ ਹੀ ਸਾਡੇ ਕੋਲ ਕੀ ਨਿਕਲਣਾ, ਇੱਦਾਂ ਹੀ ਅਸੀਂ ਕਿਹਾ ਜੋ ਹੋਏਗਾ ਦੇਖੀ ਜਾਏਗੀ, ਇੱਦਾਂ ਵਾਹਿਗੁਰੂ ਕਿਰਪਾ ਕਰੇ, ਇੱਦਾਂ ਹੀ ਕਾਮਯਾਬ ਕਰੇ।
ਤੇ ਹੁਣ ਤਾਈਂ ਕਿੰਨੇ ਕੁ ਪੈਸੇ ਲਾ ਦਿੱਤੇ ਇਸ ਹੱਥ ਤੇ?
ਵਾਹਿਗੁਰੂ ਜੀ ਕੀ ਕੀ ਕਹਿ ਸਕਦਾ ਕਿ ਗੁਰੂ ਨਾਨਕ ਨੇ ਉਹਦੇ ਲਵਾਏ ਨੇ, ਉੱਦਾਂ ਲੱਗੇ ਆ, ਉਹੀ ਕਰਨ ਵਾਲਾ ਸੀ, ਉਹੀ ਕਰਵਾਉਣ ਵਾਲਾ।
ਇਹ ਬਾਪੂ ਜੀ, ਪਰਿਵਾਰ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਆ, ਪਰਿਵਾਰ ਦੇ ਵਿੱਚ ਕਿੰਨੇ ਬੱਚੇ ਨੇ ਤੁਹਾਡੇ ਤੇ ਜੀਵਨ ਸਾਥੀ ਨਾਲ ਹੀ ਹੁਣ?
ਜੀਵਨ ਸਾਥੀ ਨਾਲ ਹੀ ਹੈ ਜੀ, ਨਾਲ ਬੱਚਾ ਮੁੰਡਾ ਇੱਕ ਹੈ, ਤਿੰਨ ਕੁੜੀਆਂ ਸੀ ਵਿਆਹੀਆਂ ਤੇ ਉਹਨੇ ਇੱਕ ਸਭ ਕੁਝ ਕੀਤਾ, ਅਸੀਂ ਵੀ ਉਹਦੇ ਹੱਥ ਨਾਲ ਚੱਲਦੇ ਪਏ।
ਤਾਂ ਜ਼ਰੂਰ ਜੀ, ਬਾਪੂ ਜੀ ਨੇ ਤਿੰਨ ਧੀਆਂ ਦਾ ਆਨੰਦ ਕਾਰਜ ਵੀ ਆਪਣੀ ਮਿਹਨਤ ਨਾਲ ਨਿਭਾਇਆ ਹੈ ਤੇ ਆਪਣੇ ਫਰਜ਼ ਨਿਭਾ ਰਹੇ ਨੇ ਇਸ ਉਮਰ ਦੇ ਵਿੱਚ ਵੀ। ਤੇ ਬੇਟਾ ਜਿਹੜਾ ਹੈ ਹੁਣ ਵੱਡਾ ਹੈ ਜਾਂ ਛੋਟਾ ਹੈ ਜੀ?
ਬੱਚਾ ਵੱਡਾ ਹੋ ਚੱਲਿਆ, ਇੱਕ ਦੁਕਾਨ 'ਤੇ ਹੁਣ ਪਿਆ ਵਾ ਉਹਦਾ, ਜਿੱਦਾਂ ਕਿਸੇ ਦੀ ਕਿਸਮਤ ਕਰਮਾਂ ਦੀ ਹੁੰਦੀ ਆ, ਉਹੀ ਨੌਕਰੀ ਕਿਸ ਹਿਸਾਬ ਨਾਲ ਮਿਲਦੀ।
ਤੇ ਬਾਪੂ ਜੀ, ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਵੀ ਹੁੰਦੇ ਨੇ, ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਹੋਏ ਨਜ਼ਰ ਆਉਂਦੇ ਨੇ, ਤੇ ਬਹੁਤ ਸਾਰੇ ਇਹੋ ਜਿਹੇ ਵੀ ਆ ਜਿਹੜੇ ਧਾਰਮਿਕ ਸਥਾਨਾਂ ਦੇ ਬਾਹਰ ਬੈਠੇ ਹੁੰਦੇ ਨੇ। ਤਾਂ ਕੀ ਅਪੀਲ ਲਾਉਣੀ ਚਾਹੁੰਦੇ ਜਿਹੜੇ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ?
ਵਾਹਿਗੁਰੂ ਜੀ, ਅਸੀਂ ਤੇ ਕਈ ਹੱਥ ਫੈਲਾਉਂਦੇ, ਇੱਥੇ ਬੈਠੇ ਹਾਂ ਤੇ ਇੱਥੇ ਹੀ ਕਰਦੇ ਹਾਂ, ਜੋ ਕੁਝ ਆਪਣੀ ਮਿਹਨਤ ਨਾਲ ਕਰਦੇ ਪਏ ਹਾਂ। ਕਿਸੇ ਕੋਲ ਮੰਗਣਾ ਨਹੀਂ, ਕਿਸੇ ਕੋਲ ਨਹੀਂ ਕਹਿਣਾ, ਇਹੋ ਹੀ ਕਹਿਣਾ ਧੰਨ ਗੁਰੂ ਨਾਨਕ ਤੇਰਾ ਹੀ ਆਸਰਾ। ਕਿਸੇ ਅੱਗੇ ਮਗਰ ਮਗਰ ਨਹੀਂ ਤੁਰਨਾ, ਕਿਸੇ ਅੱਗੇ ਨਾਲ ਨਹੀਂ, ਇੱਥੇ ਖਲੋਣਾ, ਇੱਥੇ ਹੀ ਜਾਣਾ, ਨਾ ਹੀ ਅਸੀਂ ਅੱਗੇ ਹੋਣਾ ਨਾ ਪਿੱਛੇ ਹੋਣਾ।
ਤੇ ਰੋਜ਼ਾਨਾ ਪੈਦਲ ਹੀ ਆਉਂਦੇ ਹੋ, ਦੂਰੋਂ ਆਉਂਦੇ, ਨੇੜੇ ਆਉਂਦੇ ਹੋ?
ਜੀ, ਕੜਾ ਕੰਮ ਤੇ ਤੋਂ ਮੈਂ ਤੋਂ ਆਉਂਦਾ, ਇਸ ਲਈ ਕਿਰਾਏ 'ਤੇ ਅਸੀਂ ਰਹਿੰਦੇ ਹਾਂ, ਕਿਰਾਇਆ ਵੀ ਕੱਢਦੇ ਹਾਂ, ਸਭ ਕੁਝ ਕਰਦੇ ਪਏ ਹਾਂ, ਉਹੀ ਦੇਣ ਵਾਲਾ, ਗੁਰੂ ਨਾਨਕ ਤੇਰਾ ਹੀ ਆਸਰਾ।
ਕਿਆ ਬਾਤ ਹੈ ਜੀ। ਤੇ ਬਾਪੂ ਜੀ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈ ਜਿਵੇਂ ਬਾਪੂ ਜੀ ਦੱਸ ਰਹੇ ਆ ਜੀ, ਆਪਣਾ ਮਕਾਨ ਨਹੀਂ ਬਣਾਇਆ, ਲੇਕਿਨ ਫਿਲਹਾਲ ਫਿਰ ਵੀ ਮਿਹਨਤ ਨੂੰ ਹੀ ਤਰਜੀਹ ਦੇ ਰਹੇ ਨੇ, ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾਉਂਦੇ। ਤਾਂ ਬਹੁਤ ਹਾਲਾਤ ਮਾੜਿਆਂ ਚੋਂ ਵੀ ਟਾਈਮ ਬਤੀਤ ਹੋਇਆ, ਫਿਰ ਵੀ ਰੱਬ ਦੇ ਓਟ ਆਸਰੇ ਦੇ ਵਿੱਚ ਰਹਿੰਦੇ ਨੇ। ਤਾਂ ਰੱਬ ਨਾਲ ਨਾਰਾਜ਼ਗੀ ਨਹੀਂ ਹੋਈ ਬਾਪੂ ਜੀ ਜਦੋਂ ਹੱਥ
ਨਾ ਜੀ, ਮੈਨੂੰ ਕੋਈ ਨਾਰਾਜ਼ਗੀ ਨਹੀਂ, ਉਹੀ ਰੱਖਦਾ, ਜਿਸ ਭਾਣੇ ਰੱਖਦਾ ਚੰਗਾ ਹੀ ਰੱਖੇਗਾ, ਕੋਈ ਔਸੀ ਨਹੀਂ ਆ।
ਬਹੁਤਿਆਂ ਨੂੰ ਦੇ ਹੌਸਲਾ ਹਾਰ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ।
ਹੌਸਲਾ ਹਾਰ ਕੇ ਕੀ ਕਰਾਂਗੇ? ਹੌਸਲਾ ਨਹੀਂ ਹਾਰਨਾ ਚਾਹੀਦਾ, ਭਾਵੇਂ ਕੋਈ ਹੋਵੇ, ਅੱਜ ਚੰਗੀ ਵੀ ਹੈ, ਕੱਲ੍ਹ ਮੰਦੀ ਵੀ ਆ, ਕੱਲ੍ਹ ਹੋਰ ਵੀ ਆ ਜਾਏਗਾ, ਕੋਈ ਗੱਲ ਨਹੀਂ, ਵਕਤ ਆਉਂਦਾ ਹੁੰਦਾ ਵਕਤ ਸਭ।
ਤਾਂ ਜ਼ਰੂਰ ਜੀ, ਮਾੜਾ ਟਾਈਮ ਵੀ ਬੰਦਿਆਂ ਤੇ ਹੀ ਆਉਂਦਾ ਤੇ ਜਿਹੜਾ ਮਾੜੇ ਟਾਈਮ ਨਾਲ ਲੜਦਾ ਤਾਂ ਉਹਨੂੰ ਜਿੱਤ ਜ਼ਰੂਰ ਪ੍ਰਾਪਤ ਹੁੰਦੀ, ਉਹਨਾਂ ਰੱਬ ਸਹਾਈ ਹੁੰਦਾ ਹੈ, ਤਾਂ ਰੱਬ ਜ਼ਰੂਰ ਉਸ ਦਾ ਸਾਥ ਦਿੰਦਾ ਜਦੋਂ ਮਾੜਾ ਟਾਈਮ ਆਉਂਦਾ। ਬਹੁਤ ਸਾਰੇ ਨੇ ਜਿਨ੍ਹਾਂ ਤੇ ਮਾੜਾ ਟਾਈਮ ਆਉਂਦਾ ਤੇ ਉਹ ਹੌਸਲਾ ਹਾਰ ਜਾਂਦੇ ਨੇ, ਟੁੱਟ ਜਾਂਦੇ ਨੇ ਅਤੇ ਰੱਬ ਨਾਲ ਤਾਨੇ ਮਿਹਣੇ ਮਾਰਦੇ ਨੇ। ਪਰ ਬਹੁਤ ਸਾਰੇ ਨੇ ਜਿਹੜੇ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਵਿੱਚੋਂ ਹੀ ਇਹ ਬਾਪੂ ਜੀ ਨੇ, ਚਾਹੇ 75 ਸਾਲ ਦੀ ਉਮਰ ਹੋ ਚੱਲੀ ਹੈ, ਅੱਜ ਵੀ ਰੱਬ ਦੀ ਰਜ਼ਾ ਦੇ ਵਿੱਚ ਰਹਿ ਰਹੇ ਨੇ। ਤਾਂ ਬਾਪੂ ਜੀ, ਇਹ ਜਿੰਨਾ ਕੁ ਸਮਾਨ ਵੇਚਦੇ ਹੋ ਉਸ ਨਾਲ ਪਰਿਵਾਰ ਵਧੀਆ ਚੱਲ ਜਾਂਦਾ ਹੈ?
ਵਾਹਿਗੁਰੂ ਜੀ ਉਹੀ ਕਰਾਉਂਦਾ ਪਿਆ, ਉਹੀ ਕਰਾਉਂਦੇ, ਅਸੀਂ ਕੁਝ ਨਹੀਂ, ਮੈਂ ਕੋਈ ਨਹੀਂ, ਉਹੀ ਕਰਾਉਂਦਾ ਪਿਆ, ਦੇਣ ਵਾਲਾ ਉਹੀ ਆ। ਉਹ ਕਹਿੰਦੇ ਨੇ ਕਰਨ ਕਰਾਵਣ ਆਪੇ ਆਪ, ਤਰਾ ਤਰਾ ਨਾਨਕਾ ਜਾਪ, ਅਸੀਂ ਕੌਣ ਆ?
ਵਗੈਰ ਕੇ ਕੋ ਰੱਖ ਕੇ ਸਾਈ ਮਾਰ ਤੇ ਕਰ, ਉਹ ਹਿਸਾਬ ਹੈ। ਅਸੀਂ ਗੁਰੂ ਨਾਨਕ ਦੇ ਰਾਖੇ ਹਾਂ, ਉਹੀ ਦੇਣਾ, ਉਹ ਨਹੀਂ ਦੇਣਾ ਤੇ ਉਹਦੇ ਲੈਣਾ।
ਇਹ ਜਿਹੜਾ ਸਮਾਨ ਲਿਆ ਕੇ ਆਉਂਦੇ ਹੋ ਤੁਸੀਂ ਬੱਚਿਆਂ ਵਾਸਤੇ, ਇੱਥੋਂ ਨੇੜਿਓਂ ਲੈਂਦੇ ਹੋ ਜਾਂ ਦੂਰੋਂ ਲੈਂਦੇ?
ਹਾਂਜੀ ਵਾਹਿਗੁਰੂ ਜੀ, ਮੈਂ ਘਰੋਂ ਆਉਂਦਾ, ਆਉਂਦੀ ਬਾਕੀ ਸਮਾਨ ਲੈ ਕੇ ਹੀ ਆਉਂਦਾ। ਰਸਤੇ 'ਚ ਦੁਕਾਨਾਂ ਦੋ ਹੈਗੀਆਂ, ਉਹਨਾਂ ਕੋਲ ਮਾਲ ਲੈ ਕੇ ਫਿਰ ਮੈਂ ਇੱਧਰ ਆਉਂਦਾ।
ਸਵੇਰੇ ਕਿੰਨੇ ਵਜੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੱਕ?
ਮੈਂ ਸਵੇਰੇ 11 ਵਜੇ ਆ ਜਾਂਦਾ। ਇਹਨਾਂ 4, 4:30 ਜਿਸਲੇ ਵੀ ਦੁਕਾਨ ਇਹਨਾਂ ਦੀ ਬੰਦ ਹੁੰਦੀ ਕੁਲਚਿਆਂ ਵਾਲਿਆਂ ਦੀ, ਨਾਲ ਹੀ ਅੱਡਾ ਸਾਡਾ ਵੀ ਬੰਦ ਹੋ ਜਾਂਦਾ।
ਜ਼ਰੂਰ ਜੀ। ਤਾਂ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਹੈ ਤੇ ਰੱਬ ਦੇ ਭਰੋਸੇ ਤੇ ਰਹਿਣਾ ਚਾਹੀਦਾ ਹੈ। ਚਾਹੇ ਠੰਡ ਦੇ ਦਿਨ ਨੇ, ਫਿਰ ਵੀ ਬਾਬਾ ਜੀ ਮਿਹਨਤ ਨਾਲ ਪਰਿਵਾਰ ਪਾਲ ਰਹੇ ਨੇ।
ਮਿਹਨਤ।
ਤਾਂ ਬਾਪੂ ਜੀ, ਆਪਣਾ ਐਡਰੈਸ ਜ਼ਰੂਰ ਦੱਸੋ। ਬਹੁਤ ਸਾਰੇ ਵੀਰ ਨੇ ਜਿਹੜੇ ਦੂਰੋਂ ਦੁਰਾਡੇ ਤੋਂ ਆਉਂਦੇ ਨੇ, ਸ੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਨੇ ਅਤੇ ਬੜੀਆਂ ਰੱਬ ਦੀਆਂ ਰੂਹਾਂ ਨੇ ਜਿਹੜੀਆਂ ਇੱਥੇ ਦਰਸ਼ਨ ਹੁੰਦੇ ਨੇ। ਤਾਂ ਆਪਣਾ ਐਡਰੈਸ ਜ਼ਰੂਰ ਦੱਸੋ।
ਵਾਹਿਗੁਰੂ ਜੀ, ਐਡਰੈਸ ਤੇ ਮੇਰਾ ਇੱਥੇ ਹੀ ਆ ਸਾਰਾ। ਕੁਲਵੰਤ ਕੁਲਚਿਆਂ ਵਾਲਿਆਂ ਦੇ ਅੱਗੇ ਬਹਿੰਦੇ ਹਾਂ ਅਸੀਂ, ਕੋਈ ਉਹਦੇ ਕੋਈ ਅੱਗੇ ਅੱਗੇ ਹੋਰ ਨਹੀਂ ਜਾਂਦੇ। ਅਸੀਂ ਇੱਥੇ ਹੀ ਰਹਿਣਾ ਤੇ ਇੱਥੇ ਹੀ।
ਤੇ ਬਾਪੂ ਜੀ, ਮੈਨੂੰ ਇਹ ਦੱਸੋ, ਕੋਈ ਅਪੀਲ ਲਾਉਣੀ ਚਾਹੁੰਦੇ ਹੋ ਸਾਡੇ ਦਾਨੀ ਸੱਜਣਾ ਨੂੰ, NRI ਵੀਰਾਂ ਨੂੰ, ਕਿਸੇ ਕਿਸੇ ਚੀਜ਼ ਦੀ ਲੋੜ ਹੋਵੇ?
ਨਾ, ਮੈਂ ਕਿਸੇ ਨੂੰ ਕੋਈ ਨਹੀਂ ਵਾਹਿਗੁਰੂ ਜੀ, ਮੈਂ ਕਿਸੇ ਅੱਗੇ ਅਪੀਲ ਨਹੀਂ ਕਰਦਾ ਨਾ। ਵਾਹਿਗੁਰੂ ਆਪੇ ਮਿਲਦੇ, ਉਹੀ ਦੇਣ ਵਾਲਾ ਤੇ ਉਹੀ ਲਿਆਉਣ ਵਾਲਾ। ਜਿਹੜੀ ਹਿੰਮਤ ਹੈ ਉਹੀ ਹਿੰਮਤ ਸਾਨੂੰ ਬਖਸ਼ੇ, ਅਸੀਂ ਹੋਰ ਦੁਗਣੀ ਦੇ ਦਿਨ ਦੁਗਣੀ ਤੇ ਰਾਤ ਤੱਕ ਕੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜ਼ਰੂਰ ਜੀ, ਅੱਜ ਵੀ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣ ਲਈ ਨਹੀਂ, ਕਿਸੇ ਤੋਂ ਮਦਦ ਦੀ ਲੋੜ ਨਹੀਂ ਹੈ, ਪਰ ਮਦਦ ਦੀ ਲੋੜ ਨਹੀਂ ਆ, ਪਰ ਜੇ ਤੁਸੀਂ ਦਰਬਾਰ ਸਾਹਿਬ ਆ ਰਹੇ ਹੋ ਤਾਂ ਇਹੋ ਜਿਹੇ ਜਿਹੜੇ ਮਿਹਨਤੀ ਇਨਸਾਨ ਨੇ, ਜਿਹੜੇ ਮਿਹਨਤ ਨਾਲ ਪਰਿਵਾਰ ਪਾਲਦੇ ਨੇ ਤੇ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਹਮੇਸ਼ਾ ਰੱਬ ਦਾ ਨਾਮ ਜਪਦੇ ਰਹਿੰਦੇ ਨੇ, ਤਾਂ ਇਹਨਾਂ ਦਾ ਸਾਥ ਦੇਣਾ ਸਾਡਾ ਆਪਣਾ ਫਰਜ਼ ਬਣਦਾ ਹੈ। ਆਉਂਦੇ ਜਾਂਦਿਆਂ ਥੋੜ੍ਹਾ ਬਹੁਤਾ ਸਮਾਨ ਲਓ ਜਿਨ੍ਹਾਂ ਨਾਲ ਇਹਨਾਂ ਦਾ ਪਰਿਵਾਰ ਚੱਲਦਾ ਹੈ।
ਵਾਹਿਗੁਰੂ
ਤਾਂ ਬਾਬਾ ਜੀ ਹੱਥ ਨਹੀਂ ਫੈਲਾ ਰਹੇ, ਮਿਹਨਤ ਨੂੰ ਤਰਜੀਹ ਦੇ ਰਹੇ ਨੇ। ਤਾਂ ਅੱਜ ਵੀ ਤੁਹਾਡੇ ਸਾਹਮਣੇ ਅਪੀਲ ਇਹੀ ਲਾਈ ਹੈ ਕਿ ਮੈਨੂੰ ਮਿਹਨਤ ਦੇ ਪੈਸੇ ਚਾਹੀਦੇ ਨੇ। ਤੇ ਸਾਡੀ ਵੀ ਅਪੀਲ ਹੈ ਦਾਨੀ ਸੱਜਣਾ ਨੂੰ, ਰੱਬ ਜਿਹੀਆਂ ਰੂਹਾਂ ਨੂੰ, ਤਾਂ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਆਓ ਤਾਂ ਇਹਨਾਂ ਰੱਬ ਜਿਹੇ ਫਰਿਸ਼ਤਿਆਂ ਦੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਇਹ ਰੱਬ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਇਨਸਾਨ ਨੇ, ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾਉਂਦੇ।
ਵਾਹਿਗੁਰੂ।
ਤਾਂ ਆਉਂਦੇ ਜਾਂਦੇ ਥੋੜ੍ਹਾ ਬਹੁਤਾ ਸਮਾਨ ਲਓ ਜੇ, ਜਿਨ੍ਹਾਂ ਨਾਲ ਤੁਹਾਡੇ ਬੱਚਿਆਂ ਦਾ ਵੀ ਰਾਜੀ ਹੋ ਜਾਣਗੇ ਤੇ ਇਹਨਾਂ ਦਾ ਪਰਿਵਾਰ ਵੀ ਚੱਲਦਾ ਰਹੇਗਾ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।